ਦੇਰ ਆਏ ਪਰ ਦਰੁਸਤ ਆਏ। ਸੁਖਬੀਰ ਬਾਦਲ ਦੇ ਅਸਤੀਫੇ ਦਾ ਅਸੀਂ ਸਵਾਗਤ ਕਰਦੇ ਹਾਂ। ਇਹ ਬਿਆਨ ਪ੍ਰੇਮ ਸਿੰਘ ਚੰਦੂਮਾਜਰੇ ਦੇ ਵੱਲੋਂ ਦਿੱਤੇ ਗਏ ਨੇ ਤੇ ਦੱਸ ਦਈਏ ਕਿ ਉਹਨਾਂ ਨੇ ਕੁਝ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਬਿਆਨ ਦਿੱਤੇ ਨੇ ਤੇ ਜਿਸ ਦੇ ਦੌਰਾਨ ਬੀਤੇ ਕੱਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ ਤੇ ਉੱਥੇ ਹੀ ਹੁਣ ਚੌਦਾਂ ਤਰੀਕ ਨੂੰ ਜਿਹੜੀਆਂ ਕਿ ਵੋਟਾਂ ਪੈਣਗੀਆਂ, ਪ੍ਰਧਾਨਗੀ ਦੀਆਂ ਚੋਣਾਂ ਕਰਵਾਈਆਂ ਜਾਣਗੀਆਂ ਤੇ ਦੂਜੇ ਪਾਸੇ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਨੂੰ ਲੈ ਕੇ ਚਰਚਾ ਕਰਨ ਜਾ ਰਹੀ ਹੈ। ਤੇ ਹੁਣ ਇਸ ਦੌਰਾਨ ਉੱਥੇ ਹੀ ਪ੍ਰੇਮ ਸਿੰਘ ਚੰਦੂਮਾਜਰਾ ਯਾਨੀ ਕਿ ਬਾਗੀ ਧੜੇ ਦੇ ਵੱਲੋਂ ਬਿਆਨ ਦਿੱਤੇ ਜਾ ਰਹੇ ਨੇ ਤੇ ਜਿਸ ਦੇ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਦੇਰ ਆਏ ਪਰ ਦਰੁਸਤ ਆਏ ਤੇ ਸੁਖਬੀਰ ਬਾਦਲ ਦੇ ਅਸਤੀਫੇ ਦਾ ਅਸੀਂ ਸਵਾਗਤ ਕਰਦੇ ਹਾਂ। ਆਓ ਤੁਹਾਨੂੰ ਸੁਣਾਉਂਦੇ ਹਾਂ ਪ੍ਰੇਮ ਸਿੰਘ ਚੰਦੂਮਾਜਰੇ ਦਾ ਹੋਰ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਨੂੰ ਲੈ ਕੇ ਕੀ ਕਹਿਣਾ ਹੈ।
ਦੇਖੋ ਸਾਹਿਬ, ਸੁਖਬੀਰ ਸਿੰਘ ਬਾਦਲ ਦਾ ਜਿਹੜਾ ਅਸਤੀਫਾ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਇੱਕ ਮਤਲਬ ਸਵਾਗਤਯੋਗ ਕਦਮ ਆ, ਦੇਰ ਆਏ ਦਰੁਸਤ ਵਾਲਾ ਕਦਮ ਆ। ਇਹ ਅਸੀਂ ਇਕੱਲੇ ਨਹੀਂ ਅਕਾਲੀ ਦਲ ਸੁਧਾਰ ਲਹਿਰ ਵਾਲੇ ਮੰਗ ਕਰਦੇ ਸੀ, ਇਹ ਸਮੁੱਚਾ ਪੰਥ ਕਰਦਾ ਸੀ, ਸਮੁੱਚਾ ਪੰਜਾਬ ਕਰਦਾ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਤਿਆਗ ਦਿਖਾ ਦੇਣਾ ਚਾਹੀਦਾ। ਜਦੋਂ ਅਕਾਲੀ ਦਲ ਦੀ ਨਿਰਾਸ਼ਾਜਨਕ ਹਾਰਾਂ ਹੋਈਆਂ, ਹਾਂ, ਇੱਕ ਤੋਂ ਬਾਅਦ ਦੂਜੀ, ਦੂਜੀ ਤੋਂ ਬਾਅਦ ਤੀਜੀ, ਫੇਰ ਉਦੋਂ ਝੁੰਦਾ ਕਮੇਟੀ ਬਣੀ, ਉਹਨੇ ਵੀ ਸਿਫਾਰਿਸ਼ ਕੀਤੀ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਤਿਆਗ ਦਿਖਾਉਣ। ਤੇ ਅੱਜ ਮੈਂ ਸਮਝਦਾ ਝੁੰਦਾ ਕਮੇਟੀ ਦੀ ਸਿਫਾਰਿਸ਼ ਵੀ ਲਾਗੂ ਹੋਈ ਆ ਔਰ ਪੰਥਕ ਸ਼ਕਤੀਆਂ ਜਿਹੜੀਆਂ ਬਿਖਰੀਆਂ ਪਈਆਂ ਸੀ, ਪੰਥ ਖੇਰੂ ਖੇਰੂ ਹੋਇਆ ਪਿਆ ਸੀ, ਜਿਹਦੇ ਕਰਕੇ ਪੰਜਾਬ ਦੀ ਜਵਾਨੀ ਜੇਲ੍ਹਾਂ 'ਚ ਰੁਲ ਰਹੀ ਆ ਔਰ ਕਿਸਾਨੀ ਖੇਤਾਂ 'ਚ ਰੁਲ ਰਹੀ ਆ। ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦਾ ਜ਼ਮੀਨ ਗੁਆਂਢੀ ਸੂਬੇ ਨੂੰ ਦਿੱਤੀ ਜਾ ਰਹੀ ਆ, ਡੈਮਾਂ ਤੇ ਕਬਜ਼ਾ ਕੇਂਦਰ ਕਰ ਰਿਹਾ ਔਰ ਕੋਈ ਸੁਣਵਾਈ ਪੰਜਾਬ ਦੀ ਹੋ ਨਹੀਂ ਰਹੀ। ਸੋ ਐਸੇ ਹਾਲਾਤਾਂ ਵਿੱਚ ਮੈਂ ਸਮਝਦਾ ਕਿ ਅੱਜ ਬਹੁਤ ਸ਼ਕਤੀਸ਼ਾਲੀ ਇੱਕ ਖੇਤਰੀ ਪਾਰਟੀ ਦੀ ਜ਼ਰੂਰਤ ਸੀ, ਜਿਹਦੀ ਲਈ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਜ਼ਰੂਰੀ ਬਣਦਾ ਸੀ, ਕਿਉਂਕਿ ਇੱਕ ਮੰਨਿਆ ਜਾ ਰਿਹਾ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੇ ਪ੍ਰਧਾਨਗੀ ਤੋਂ ਲਾਂਭੇ ਹੋ ਜਾਣ ਤਾਂ ਇੱਕ ਚੰਗੀ ਸ਼ਕਤੀਸ਼ਾਲੀ ਪੰਜਾਬ ਹਿਤੈਸ਼ੀ ਲੀਡਰਸ਼ਿਪ ਲਿਆਉਣ ਲਈ ਜਥੇਦਾਰ ਸਾਹਿਬਾਨਾਂ ਨੂੰ ਵੀ ਰਾਹ ਮਿਲ ਜਾਏਗਾ। ਅੱਜ ਪੰਥ ਦੀ ਫਰਿਆਦ ਜਿਹੜੀ ਜਥੇਦਾਰ ਸਾਹਿਬਾਨ ਦੇ ਵਿਹੜੇ ਵਿੱਚ ਪਈ ਆ, ਉਹਨੂੰ ਪੂਰਤੀ ਲਈ ਇੱਕ ਇਤਿਹਾਸਕ ਰੋਲ ਜਥੇਦਾਰ ਸਾਹਿਬਾਨ ਨਿਭਾਉਣਗੇ।
ਸਰ, ਕਿਸ ਨੂੰ ਦੇਖਦੇ ਹੋਗੇ ਅਗਲਾ ਪ੍ਰਧਾਨ ਜੇਕਰ ਅਸਤੀਫਾ ਮਨਜ਼ੂਰ ਹੁੰਦਾ?
ਦੇਖੋ, ਕਿਸੇ ਇੱਕ ਵਿਅਕਤੀ ਵਿਸ਼ੇਸ਼ ਦੀ ਗੱਲ ਨਹੀਂ, ਇਹ ਤਾਂ ਜਥੇਦਾਰ ਸਾਹਿਬਾਨਾਂ ਨੇ ਦੇਖਣਾ ਵੀ ਐਸੇ ਹਾਲਾਤਾਂ ਦੇ ਵਿੱਚ ਜਿਹੜੀ ਪੰਥ ਨੂੰ ਸੇ ਅਗਵਾਈ ਦੇਣ ਲਈ ਕੀ ਸੇਧ ਦਿੱਤੀ ਜਾਵੇ। ਦੇਖੋ ਸਾਹਿਬ, ਸੁਖਬੀਰ ਸਿੰਘ ਬਾਦਲ ਦਾ ਜਿਹੜਾ ਅਸਤੀਫਾ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਇੱਕ ਮਤਲਬ ਸਵਾਗਤਯੋਗ ਕਦਮ ਆ, ਦੇਰ ਆਏ ਦਰੁਸਤ ਵਾਲਾ ਕਦਮ ਆ। ਇਹ ਅਸੀਂ ਇਕੱਲੇ ਨਹੀਂ ਅਕਾਲੀ ਦਲ ਸੁਧਾਰ ਲਹਿਰ ਵਾਲੇ ਮੰਗ ਕਰਦੇ ਸੀ, ਇਹ ਸਮੁੱਚਾ ਪੰਥ ਕਰਦਾ ਸੀ, ਸਮੁੱਚਾ ਪੰਜਾਬ ਕਰਦਾ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਤਿਆਗ ਦਿਖਾ ਦੇਣਾ ਚਾਹੀਦਾ। ਜਦੋਂ ਅਕਾਲੀ ਦਲ ਦੀ ਨਿਰਾਸ਼ਾਜਨਕ ਹਾਰਾਂ ਹੋਈਆਂ, ਹਾਂ, ਇੱਕ ਤੋਂ ਬਾਅਦ ਦੂਜੀ, ਦੂਜੀ ਤੋਂ ਬਾਅਦ ਤੀਜੀ, ਫੇਰ ਉਦੋਂ ਝੁੰਦਾ ਕਮੇਟੀ ਬਣੀ, ਉਹਨੇ ਵੀ ਸਿਫਾਰਿਸ਼ ਕੀਤੀ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਤਿਆਗ ਦਿਖਾਉਣ। ਤੇ ਅੱਜ ਮੈਂ ਸਮਝਦਾ ਝੁੰਦਾ ਕਮੇਟੀ ਦੀ ਸਿਫਾਰਿਸ਼ ਵੀ ਲਾਗੂ ਹੋਈ ਆ ਔਰ ਪੰਥਕ ਸ਼ਕਤੀਆਂ ਜਿਹੜੀਆਂ ਬਿਖਰੀਆਂ ਪਈਆਂ ਸੀ, ਪੰਥ ਖੇਰੂ ਖੇਰੂ ਹੋਇਆ ਪਿਆ ਸੀ, ਜਿਹਦੇ ਕਰਕੇ ਪੰਜਾਬ ਦੀ ਜਵਾਨੀ ਜੇਲ੍ਹਾਂ ਚ ਰੁਲ ਰਹੀ ਆ ਔਰ ਕਿਸਾਨੀ ਖੇਤਾਂ 'ਚ ਰੁਲ ਰਹੀ ਆ। ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦਾ ਜ਼ਮੀਨ ਗੁਆਂਢੀ ਸੂਬੇ ਨੂੰ ਦਿੱਤੀ ਜਾ ਰਹੀ ਆ, ਡੈਮਾਂ ਤੇ ਕਬਜ਼ਾ ਕੇਂਦਰ ਕਰ ਰਿਹਾ ਔਰ ਕੋਈ ਸੁਣਵਾਈ ਪੰਜਾਬ ਦੀ ਹੋ ਨਹੀਂ ਰਹੀ। ਸੋ ਐਸੇ ਹਾਲਾਤਾਂ ਵਿੱਚ ਮੈਂ ਸਮਝਦਾ ਕਿ ਅੱਜ ਬਹੁਤ ਸ਼ਕਤੀਸ਼ਾਲੀ ਇੱਕ ਖੇਤਰੀ ਪਾਰਟੀ ਦੀ ਜ਼ਰੂਰਤ ਸੀ, ਜਿਹਦੀ ਲਈ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਜ਼ਰੂਰੀ ਬਣਦਾ ਸੀ, ਕਿਉਂਕਿ ਇੱਕ ਮੰਨਿਆ ਜਾ ਰਿਹਾ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੇ ਪ੍ਰਧਾਨਗੀ ਤੋਂ ਲਾਂਭੇ ਹੋ ਜਾਣ ਤਾਂ ਇੱਕ ਚੰਗੀ ਸ਼ਕਤੀਸ਼ਾਲੀ ਪੰਜਾਬ ਹਿਤੈਸ਼ੀ ਲੀਡਰਸ਼ਿਪ ਲਿਆਉਣ ਲਈ ਜਥੇਦਾਰ ਸਾਹਿਬਾਨਾਂ ਨੂੰ ਵੀ ਰਾਹ ਮਿਲ ਜਾਏਗਾ। ਅੱਜ ਪੰਥ ਦੀ ਫਰਿਆਦ ਜਿਹੜੀ ਜਥੇਦਾਰ ਸਾਹਿਬਾਨ ਦੇ ਵਿਹੜੇ ਵਿੱਚ ਪਈ ਆ, ਉਹਨੂੰ ਪੂਰਤੀ ਲਈ ਇੱਕ ਇਤਿਹਾਸਕ ਰੋਲ ਜਥੇਦਾਰ ਸਾਹਿਬਾਨ ਨਿਭਾਉਣਗੇ।
ਸਰ, ਕਿਸ ਨੂੰ ਦੇਖਦੇ ਹੋਗੇ ਅਗਲਾ ਪ੍ਰਧਾਨ ਜੇਕਰ ਅਸਤੀਫਾ ਮਨਜ਼ੂਰ ਹੁੰਦਾ?
ਦੇਖੋ, ਕਿਸੇ ਇੱਕ ਵਿਅਕਤੀ ਵਿਸ਼ੇਸ਼ ਦੀ ਗੱਲ ਨਹੀਂ, ਇਹ ਤਾਂ ਜਥੇਦਾਰ ਸਾਹਿਬਾਨਾਂ ਨੇ ਦੇਖਣਾ ਵੀ ਐਸੇ ਹਾਲਾਤਾਂ ਦੇ ਵਿੱਚ ਜਿਹੜੀ ਪੰਥ ਨੂੰ ਸੇਧ ਅਗਵਾਈ ਦੇਣ ਲਈ ਕੀ ਸੇਧ ਦਿੱਤੀ ਜਾਵੇ।